ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਭਰਾ ਮੇਰੇ ਤੁਹਾਨੂੰ ਦਿਖਾਉਂਦੇ ਆਪਾਂ ਸਵਰਾਜ ਟਰੈਕਟਰ। ਦੇਖੋ ਯਾਰ, ਘੋੜੀ ਵਾਂਗੂ ਖੜਾ ਆ। ਵੇਖੋ ਟਰੈਕਟਰ ਦੇਖੋ ਕਰਾਂ ਚਾਰ ਸਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ, ਫੇਰ ਕਰਾਉਂਦੇ ਆ ਤੁਹਾਡੀ ਬਾਈ ਨਾਲ ਗੱਲ। ਤੇ ਟਰੈਕਟਰ ਦੇਖੋ ਵੀਰ ਮੇਰੇ, ਲੋਕੇਸ਼ਨ ਦੇਖੋ ਟਰੈਕਟਰ ਦੀ ਤੁਸੀਂ ਦੇਖੋ ਕਰਾਂ, ਐ ਜਮਾਨਾ ਘੋੜੀ ਵਾਂਗੂ ਖੜਾ ਯਾਰ। ਚਾਰ ਸਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ, ਕਿਸੇ ਪਾਸੇ ਟਰੈਕਟਰ ਦੀ ਕਲਮ ਵੀ ਨਹੀਂ ਲੱਗੀ। ਬਾਈ ਕਹਿੰਦਾ ਜੇ ਕਹਿੰਦਾ ਕੋਈ ਆਖਦੇ ਵੀ ਟਰੈਕਟਰ ਦੀ ਕਲਮ ਲੱਗੀ ਐ, ਆਉਣ ਜਾਣ ਦਾ ਤੇਲ ਦੇਵਾਂਗੇ, ਕਹਿੰਦਾ ਖਰਚਾ ਪਾਣੀ ਦੇਵਾਂਗੇ ਅਗਲੇ ਨੂੰ ਜੇ ਕੋਈ ਬਾਈ ਦੂਰੋਂ ਆਉਂਦਾ। ਤੇ ਕਿਸੇ ਪਾਸੇ ਨਾ ਟਰੈਕਟਰ ਤੇ ਕਲਮ ਵੀ ਨਹੀਂ ਲੱਗੀ, ਸਾਰਾ ਟਰੈਕਟਰ ਓਰੀਜਨਲ ਆ। ਘੈਂਟ ਟਰੈਕਟਰ ਆ, ਮੋਰਾ ਮੂਰਾ ਦੇਖੋ ਸਾਰੀਆਂ, ਘੈਂਟ ਟਰੈਕਟਰ ਆ। ਅੱਜ ਨਕਸ਼ੇ ਨੁਕਸ਼ੇ ਬਣਾਏ ਬਾਈਆਂ ਨੇ ਤੇ ਮਾਰ ਕੇ ਦੇਖੋ ਸਾਰੇ, ਸਾਰਾ ਟਰੈਕਟਰ ਓਰੀਜਨਲ ਆ ਯਾਰ। ਡਿੱਕ ਡੁੱਕ ਲੱਗਿਆ ਹੋਇਆ, ਫਾਈਬਰ ਵਾਲੀ ਛਤਰੀ ਆ, ਪੂਰਾ ਘੈਂਟ ਟਰੈਕਟਰ ਆ। ਚਾਰ ਸਪੇਰੋ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਮਗਰਾੜਾ ਮਗਰੂੜਾ ਦੇਖ ਲਓ ਤੁਸੀਂ, ਐ ਜਮਾ ਟਰੈਕਟਰ ਨਾ ਕੋਕਾ ਪੀਸ ਹੀ ਪਿਆ ਭਰਾ ਮੇਰੇ। ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ, ਡਬਲ ਡਿਊਟੀ ਬੂਟਰ ਲੱਗਿਆ ਤੇ ਪੂਰਾ ਘੈਂਟ ਟਰੈਕਟਰ ਆ। ਇੱਧਰੋਂ ਦਿਖਾਉਣਾ ਚਾਰ ਸਪੇਰੋ ਤੁਹਾਨੂੰ ਘੁੰਮ ਕੇ, ਦੇਖੋ ਕਰਾਂ ਐ ਜਮਾ ਨਾ ਟਰੈਕਟਰ ਨੂੰ ਦੇਖ ਕੇ ਭੁੱਖ ਲਹਿੰਦੀ ਆ। ਆ ਟੂਪਾ ਟਾਪਾ ਕਰੀਆਂ ਦੇਖ ਲਓ ਜਮਾ, ਐ ਕੋਈ ਕਸਰ ਨਹੀਂ ਟਰੈਕਟਰ ਯਾਰ, ਪੂਰਾ ਸੋਹਣਾ ਟਰੈਕਟਰ ਹੈ, ਘੈਂਟ ਟਰੈਕਟਰ ਹੈ। ਚਾਰ ਸਪੇਰੋ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ ਤੇ ਬਾਕੀ ਬਾਈ ਨਾਲ ਤੁਹਾਡੀ ਗੱਲ ਕਰਾਵਾਂਗੇ। ਤੇ ਰੰਬਾ ਰੰਬਾ ਤੇ ਦੇਖੋ ਯਾਰ ਸਾਰੇ ਨਾ ਐ ਮੋਹਰਾਂ ਮੂਰਾਂ ਸਾਰੇ ਜਮਾ ਜੈਨੂਅਨ ਟਰੈਕਟਰ ਆ ਯਾਰ, ਓਰੀਜਨਲ ਸਾਰਾ। ਤੇ ਬਾਈ ਕਹਿੰਦਾ ਕੁਝ ਘੰਟੇ ਹੀ ਚੱਲਿਆ ਇਹ। ਤੇ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਤੇ ਹੋਰ ਰਣਜੀਤ ਆ ਜਾ ਇੱਧਰ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਟਰੈਕਟਰ ਬਾਰੇ ਦੱਸੋ ਹੁਣ ਆਪਣੇ, ਕਿਹੜਾ ਮਾਡਲ ਹੈ, ਪੰਜਾਬ ਹੈ, ਹਰਿਆਣਾ ਹੈ, ਕਿਵੇਂ ਹੈ?
ਵੀਹ ਮਾਡਲ ਟਰੈਕਟਰ ਹੈ ਜੀ।
ਵੀਹ?
ਹਾਂ ਹਾਂਜੀ।
ਹਾਂਜੀ।
ਉੱਨੀ ਮਾਡਲ ਟਰੈਕਟਰ ਹੈ, ਵੀਹ ਦੀ ਕਾਪੀ ਹੈ ਜੀ।
ਵੀਹ ਦੀ ਕਾਪੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇਰਾਂ ਸੌ ਘੰਟਾ ਓਰੀਜਨਲ ਚੱਲਿਆ ਜੀ।
ਓਰੀਜਨਲ?
ਹਾਂਜੀ, ਓਰੀਜਨਲ ਜੀ।
ਹਾਂਜੀ।
ਹੋਰ ਕਿਤੇ ਵੀ ਕੋਈ ਕਲਮ ਨਹੀਂ ਲੱਗੀ ਜੀ, ਉਹ ਆਪਣੀ ਗਾਰੰਟੀ ਹੈ ਜੀ।
ਹਾਂ, ਠੀਕ ਹੈ ਜੀ।
ਹਾਂ, ਵੀਹ ਹਜ਼ਾਰ ਰੁਪਏ ਜੇ ਕੋਈ ਐਂ ਵੀ ਇੱਥੇ ਚਾਰਜਿੰਗ ਕੀਤੀ ਹੋਈ ਹੈ, ਵੀਹ ਹਜ਼ਾਰ ਦਾ ਨਾਮ ਹੈ ਜੀ।
ਹਾਂ ਹਾਂ, ਠੀਕ ਹੈ, ਠੀਕ ਹੈ,
ਵੀਹ ਹਜ਼ਾਰ ਰੁਪਏ ਦੇਵਾਂਗੇ ਆਪਾਂ ਅਗਲੇ ਨੂੰ ਵੀ ਐਂ ਭਾਲਦੀ ਵੀ ਇੱਥੇ ਬੁਰਸ਼ ਲੱਗਿਆ ਹੋਇਆ ਹੈ, ਸਾਰਾ ਓਰੀਜਨਲ ਹੈ ਜੀ।
ਠੀਕ ਹੈ। ਲੈ ਭਰਾਵੋ, ਬਾਈ ਕਹਿੰਦਾ
ਆਹ ਦੇਖੋ, ਆਹ ਮਾਰ ਕੇ ਹੀ ਆ ਨਾਲ ਦੇ ਲੱਗੇ ਹੋਏ ਆ।
ਆਹ ਦੇਖੋ ਭਰਾ ਮੇਰੇ, ਮਾਰ ਕੇ ਨਾਲ ਦੇ ਪਿਆ। ਬਾਈ ਕਹਿੰਦਾ ਵੀਹ ਹਜ਼ਾਰ ਦੇਵਾਂਗੇ ਜੇ ਕੋਈ ਐਂ ਆਖਦੇ ਵੀ ਟਰੈਕਟਰ ਦੇ ਕਲਮ ਵੀ ਲੱਗੀ ਹੈ, ਰੰਗ ਤਾਂ ਵੱਖਰੀ ਗੱਲ ਹੈ, ਜੇ ਕਲਮ ਵੀ ਲੱਗੀ ਹੋਵੇ ਕਿਤੇ, ਬਾਈ ਕਹਿੰਦਾ ਵੀਹ ਹਜ਼ਾਰ ਨਾਮ ਦੇਵਾਂਗੇ।
ਦੁਬਾਰਾ। ਹਾਂ ਹਾਂ
ਤੇ ਬਾਕੀ ਕਹਿੰਦਾ ਆਉਣ ਜਾਣ ਦਾ ਖਰਚਾ ਦੇਵਾਂਗੇ ਜਿਹੜਾ ਬਾਈ ਦੂਰੋਂ ਆਉਂਦਾ। ਤੇ ਅਗਲਾ ਆਖਦੇ ਵੀ ਯਾਰ ਇੱਥੇ ਇਹ ਤਾਂ ਪੇਂਟ ਹੋਇਆ ਇੱਥੋਂ, ਕੱਲਾ ਬੰਪਰ ਛੱਡ ਕੇ, ਹਨਾ, ਕੱਲਾ ਬੰਪਰ ਛੱਡ ਕੇ ਬਾਕੀ।
ਹਾਂ, ਕੱਲਾ ਬੰਪਰ ਛੱਡ ਕੇ ਜੀ। ਸਾਰਾ ਜੈਨੂਅਨ ਟਰੈਕਟਰ ਆ, A to Z।
ਹਾਂ ਹਾਂ,
ਕਿਤੇ ਵੀ ਕੋਈ ਵੀ ਚਾਬੀ ਲੱਗੀ ਹੋਵੇ, ਦੇਣਦਾਰ ਆ ਜੀ ਇਸ ਗੱਲ ਦੀ।
ਸਹੀ ਗੱਲ ਹੈ।
ਹਾਂਜੀ
ਬਾਈ ਕਹਿੰਦਾ ਅਸੀਂ ਲਿਖ ਕੇ ਵੀ ਦੇ ਦੇ ਦਾਂਗੇ ਯਾਰ ਜੇ ਕਿਤੇ ਕਲਮ ਲੱਗੀ ਹੋਵੇ ਟਰੈਕਟਰ ਦੇ, ਤੇ ਜੇ ਦੂਰੋਂ ਆਊ ਉਹਨੂੰ ਤੇਲ ਦਾ ਖਰਚਾ ਵੀ ਦੇਵਾਂਗੇ। ਤੇ ਟਰੈਕਟਰ ਦੇਖੋ ਯਾਰ, ਤੇ ਟਰੈਕਟਰ ਤੇ ਚਾਬੀ ਵੀ ਨਹੀਂ ਲੱਗੀ ਯਾਰ, ਪੂਰਾ ਘੈਂਟ ਟਰੈਕਟਰ ਦੇਖੋ, ਐ ਜਮਾ ਕੋਕਾ ਪੀਸ ਹੀ ਆ। ਤੇ ਆ ਦੇਖੋ ਇਹਦੇ ਲੱਗੇ ਆਪਣੇ ਸਟਿੱਕਰ ਸਟੋਕਰ ਸਾਰੇ। ਤੇ ਆ ਡਿੱਕ ਡੁੱਕ ਵਿੱਚ ਹੀ ਹੈ ਸਾਰਾ?
ਹਾਂ, ਡਿੱਕ ਡੁੱਕ ਵੀਰ ਜੀ ਵਿੱਚ ਹੀ ਦੇਵਾਂਗੇ ਆਪਾਂ।
ਸਾਰਾ ਹੀ ਚੱਲਦਾ ਵਧੀਆ।
ਹਾਂ ਹਾਂ, ਚਾਲੀ ਹਜ਼ਾਰ ਦਾ। ਹਾਂ ਹਾਂ, ਸਾਰਾ ਕੁਝ ਚੱਲਦਾ ਜੀ।
ਤੇ ਆ ਦੇਖ ਲਓ ਭਰਾਓ।
ਆ ਸਾਰੀ ਸ਼ੋ ਸਾਰਾ ਲੈਮੀਨੇਸ਼ਨ ਟਰੈਕਟਰ ਹੈ ਜੀ, ਇਧਰੋਂ ਸਾਰਾ ਕਰਵਾਇਆ ਹੋਇਆ ਹੈ।
ਅੱਛਾ,
ਅਸੀਂ ਥੱਲੇ ਦੀ ਚਾਦਰ ਵੀ ਲਵਾਈ ਹੋਈ ਸੀ ਜੀ, ਥੱਲੇ ਦੀ ਚਾਦਰ ਸਾਡੇ ਟਰੈਕਟਰ ਦੇ ਲੱਗੀ ਹੋਈ ਸੀ, ਅਸੀਂ ਆਪਣੇ ਹੁਣ ਲਾ ਕੇ ਰੱਖੀ ਆ।
ਠੀਕ ਆ, ਇੰਨੀ ਸਫਾਈ 'ਚ ਰੱਖਿਆ ਜੀ।
ਹਾਂ,
ਤੇ ਆਹ ਦੇਖ ਲਓ ਭਰਾ ਮੇਰੇ, ਬਾਈ ਕਹਿੰਦਾ ਲੈਮੀਨੇਸ਼ਨ ਹੋਇਆ ਟਰੈਕਟਰ ਆ ਦੇਖੋ।
ਥੱਲੇ ਵੀ ਟਰੈਕਟਰ ਦੇ ਝਰੀਟ ਨਹੀਂ ਜੀ।
ਹਾਂ, ਸਾਰਾ ਟਰੈਕਟਰ ਨਾ ਆਹ ਸੌ ਸੂ ਲੈਮੀਨੇਸ਼ਨ ਹੋਈ ਹੋਈ ਆ, ਪੰਜ ਸਟਾਰਾਂ ਵਾਲਾ ਟੈਂਕੀ ਦੇ, ਪੂਰਾ ਘੈਂਟ ਟਰੈਕਟਰ ਆ ਯਾਰ। ਤੇ ਇਹਦੀ ਆਪਣੇ ਡਿਮਾਂਡ ਡਮੂੰਡ ਕੀ ਆ?
ਡਿਮਾਂਡ ਵੀਰ ਜੀ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਛੇ ਲੱਖ ਪੈਂਤੀ ਹਜ਼ਾਰ।
ਹਾਂ, ਛੇ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ।
ਠੀਕ,
ਬਸ ਵੇਚਣਾ ਹੈ, ਕੋਈ ਕੰਮ ਕਰਕੇ ਲੋੜ ਪੈਗੀ ਤਾਂ ਕਰਕੇ ਬਸ।
ਹਾਂ, ਤੇ ਵੇਚਣਾ ਪਿਆ।
ਹਾਂਜੀ
ਤੇ ਬਾਈ ਕਹਿੰਦਾ ਤਾਂ ਕਰਕੇ ਵੇਚਣਾ ਪਿਆ, ਨਹੀਂ ਵੇਚਣ ਨੂੰ ਤਾਂ ਜੀ ਨਹੀਂ ਕਰਦਾ। ਤੇ ਟਰੈਕਟਰ ਦੀ ਆਵਾਜ਼ ਕੀ ਆ, ਗੱਲ ਹੀ ਛੱਡ ਦਿਓ ਯਾਰ, ਪੂਰਾ ਘੈਂਟ ਟਰੈਕਟਰ ਆ। ਚਾਰ ਸਫੇਰੇ ਤੁਹਾਨੂੰ ਘੁੰਮ ਘੁੰਮ ਕੇ ਦਿਖਾਤਾ। ਤੇ ਹਰਿਆਣਾ ਨੰਬਰ ਹੈ ਹਨਾ?
ਹਾਂਜੀ, ਹਰਿਆਣਾ ਨੰਬਰ ਹੈ, ਐਨ ਓ ਸੀ ਕਟਾ ਕੇ ਦੇਵਾਂਗੇ ਜੀ।
ਅੱਛਾ, ਐਨ ਓ ਸੀ ਕਟਾ ਕੇ ਦੇਵਾਂਗੇ। ਤੇ ਇਹ ਕਿੰਨੇ ਨਾਂ ਨੂੰ ਆ ਇਹ?
ਹਾਂਜੀ, ਇੰਨੇ ਦਾ ਖਰਚਾ ਅਗਲੇ ਦਾ ਹੋਊਗਾ। ਪਹਿਲੇ ਨਾ ਜੀ, ਪਹਿਲੇ ਨਾ।
ਫਸਟ ਪਾਰਟੀ ਦਾ ਪਹਿਲੇ ਨਾਂ ਹੈ।
ਹਾਂ, ਫਸਟ ਪਾਰਟੀ ਦੇ।
ਭਰਾ ਮੇਰੇ ਦੇਖੋ, ਜਿਹੜੇ ਭਰਾ ਟਰੈਕਟਰ ਭਾਲਦੇ ਫਿਰਦੇ ਨਾ, ਮੰਡੀਆਂ 'ਚ ਗੇੜੇ ਖਾਂਦੇ ਫਿਰਦੇ ਨਾ, ਤੇ ਨਹੀਂ ਸੈੱਟ ਲੱਗਿਆ, ਤੇ ਆ ਬਾਈ ਕੋਲੇ ਆ ਜਾਓ, ਘਰੇ ਖੜਾ ਬਾਈ ਦੇ। ਤੇ ਕੌਰਨ ਵਾਲੀ ਸੜਕ ਤੇ ਬਾਈ ਦਾ ਘਰ ਆ, ਪਿੰਡ ਮਿਰਜਿਆਣੇ। ਤੇ ਬਾਈ ਦਾ ਤੁਹਾਨੂੰ ਨੰਬਰ ਵੀ ਦੇਵਾਂਗੇ। ਤੇ ਟਰੈਕਟਰ ਦੇਖੋ ਯਾਰ, ਟਰੈਕਟਰ ਨੂੰ ਦੇਖ ਕੇ ਭੁੱਖ ਲਹਿੰਦੀ ਆ, ਪੂਰਾ ਘੈਂਟ ਟਰੈਕਟਰ ਦੇਖੋ। ਐ ਜਮਾਨਾ ਕਿਸੇ ਪਾਸੇ ਟਰੈਕਟਰ ਦੇ ਕਲਮ ਦੀ ਨਹੀਂ ਲੱਗੀ। ਤੇ ਬਾਕੀ ਬਾਈ ਨੇ ਤੁਹਾਨੂੰ ਕਹਿ ਹੀ ਦਿੱਤਾ ਵੀ ਵੀਹ ਹਜ਼ਾਰ ਦਾ ਇਨਾਮ ਦੇਵਾਂਗੇ ਜੇ ਕੋਈ ਆਖਦੇ ਵੀ ਟਰੈਕਟਰ ਇੱਥੋਂ ਰੰਗ ਹੋਇਆ। ਤੇ ਪੂਰਾ ਸੋਹਣਾ ਟਰੈਕਟਰ ਹੈ। ਤੇ ਬਾਈ ਦਾ ਆਪਾਂ ਤੁਹਾਨੂੰ ਨੰਬਰ ਦਿੰਨੇ ਆ, ਤੇ ਬਾਈ ਨੂੰ ਲਾ ਲਿਓ ਫੋਨ। ਤੇ ਰੁਪਈਏ ਭਰਾ ਮੇਰੇ ਮੈਨੂੰ ਹੀ ਪਤਾ ਹੀ ਬਹੁਤ ਔਖੇ ਬਣਦੇ ਆ, ਤੇ ਮੰਡੀ ਮੁੰਡੀ ਤੇ ਤਾਂ ਮੈਨੂੰ ਲੱਗਦਾ ਵੀ ਧੋਖਾ ਧਾਖਾ ਜਿਹਾ ਹੋ ਵੀ ਜਾਂਦਾ। ਤੇ ਬਾਈ ਦੇ ਤੁਸੀਂ ਸਿੱਧਾ ਘਰੇ ਆਇਓ ਯਾਰ। ਤੇ ਜੇ ਕਿਸੇ ਜ਼ਿਮੀਂਦਾਰ ਭਰਾ ਨੇ ਲੈਣਾ ਤੇ ਤੁਹਾਡੇ ਵਾਸਤੇ ਕੋਈ ਮਾੜਾ ਨਹੀਂ, ਦੇਖਿਆ ਭਾਲਿਆ ਟਰੈਕਟਰ ਆ। ਤੇ ਮੈਂ ਵੀ ਇਹਦੀ ਜ਼ਿੰਮੇਵਾਰੀ ਦਿੰਦਾ ਯਾਰ, ਪੂਰਾ ਘੈਂਟ ਟਰੈਕਟਰ ਆ। ਤੇ ਆਪਣਾ ਨੰਬਰ ਦੇ ਰਣਜੀਤ।
ਅਠਾਨਵੇਂ ਇੱਕ ਸੌ ਚੁਤਾਲੀ ਜੀ ਤਰੇਹਠ ਜ਼ੀਰੋ ਸੈਂਤੀ।
ਹਾਂਜੀ, ਆਹ ਬਾਈ ਦਾ ਨੰਬਰ ਆ
ਅਠਾਨਵੇਂ ਇੱਕ ਸੌ ਚੁਤਾਲੀ ਤਰੇਹਠ ਜ਼ੀਰੋ ਸੈਂਤੀ।
ਚੁਤਾਲੀ ਤਰੇਹਠ ਜ਼ੀਰੋ ਸੈਂਤੀ, ਆਹ ਬਾਈ ਦਾ ਨੰਬਰ ਆ।
ਹਾਂਜੀ,
ਤੇ ਟਾਇਰ ਕਿੰਨੇ ਕਹਦੇ ਸੱਚ?
ਟਾਇਰ ਵੀ ਜੀ ਨੱਬੇ ਪੈਸੇ ਆ ਟਾਇਰ ਤਾਂ ਇਹਦਾ ਜੀ। ਹਾਂ, ਤੇਰਾਂ ਸੌ ਘੰਟਾ ਰੇਜ ਨਾਲ ਹੀ ਚੱਲੇ ਜੀ।
ਹਾਂ, ਨੱਬੇ ਨੱਬੇ ਤੇਰਾਂ ਸੌ ਘੰਟਾ ਰੀਜਨਲ ਚੱਲਿਆ ਜਮਾ। ਦੋ ਗੁੱਡੀਅਰ ਦੇ ਟਾਇਰ ਆ ਚਾਰੇ ਹਨਾ, ਸੋਲਾਂ ਵਾਲੇ ਚ ਟਾਇਰਾਂ 'ਚ ਆ।
ਹਾਂ, ਨਾਲ ਦੇ ਜਮਾ ਨਾਲ ਦੇ ਟਾਇਰ ਆ। ਹਾਂਜੀ ਹਾਂਜੀ ਹਾਂਜੀ
ਤੇ ਆਹ ਦੇਖੋ, ਆਹ ਵੀ ਟਾਇਰ ਵੀ ਆਹ ਵੀ ਨੱਬੇ ਪੈਸੇ ਮੰਨੋ ਯਾਰ ਹਨਾ, ਚਾਰੇ ਨੱਬੇ ਪੈਸੇ।
ਹਾਂ, ਚਾਰੇ ਨੱਬੇ ਪੈਸੇ ਟਾਇਰ ਹੈ ਜੀ।
ਹਾਂ, ਤੇ ਟਰੈਕਟਰ ਦੇਖੋ ਯਾਰ, ਜਮਾਨਾ ਝਰੀਟ ਵੀ ਨਹੀਂ ਲੱਗੀ। ਤੇ ਨਹੀਂ ਟਰੈਕਟਰ ਨਾ ਥੱਲੋਂ ਐ ਜਮਾ ਮੰਨ ਕੇ ਚੱਲ ਝਰੀਟਾਂ ਨਾਲ ਜਲਖਿਆ ਪਿਆ ਹੁੰਦਾ। ਤੇ ਬਾਈ ਕਹਿੰਦਾ ਚਾਦਰ ਵੀ ਲੱਗੀ ਸੀ ਇਹਦੇ ਥੱਲੇ, ਜੇ ਉਹ ਤੁਸੀਂ ਆਖੋਗੇ ਤੁਹਾਨੂੰ ਚਾਦਰ ਵੀ ਦੇ ਦਾਂਗੇ। ਗੱਲ ਕਰੋ, ਉਹਦਾ ਰੇਟ ਅਲੱਗ ਅਲੱਗ ਰੱਖੋ।
ਅਲੱਗ ਹੋਊਗਾ। ਹਾਂਜੀ ਹਾਂਜੀ, ਉਹ ਚਾਦਰ ਦਾ ਰੇਟ ਅਲੱਗ ਹੋਊਗਾ।
ਹਾਂ ਹਾਂ, ਉਹ ਸੱਤ ਅੱਠ ਹਜ਼ਾਰ ਦੀ ਅੱਡ ਲਵਾਈ ਸੀ, ਨੌ ਹਜ਼ਾਰ ਦੀ ਅੱਠ ਅੱਡ ਲਵਾਈ ਸੀ।
ਅਸੀਂ ਬੰਪਰ ਤੋਂ ਲੈ ਕੇ, ਹਾਂਜੀ ਹਾਂਜੀ, ਹੈਗੀ ਅੱਠ ਨੌ ਹਜ਼ਾਰ ਦੀ ਲਵਾਈ ਸੀ ਸੀ ਆਪਨੇ ਜੀ। ਹਾਂਜੀ।
ਤੇ ਉਹਦਾ ਰੇਟ ਬਾਈ ਕਹਿੰਦਾ ਲੱਗੂ ਅਲੱਗ। ਜੇ ਕਿਸੇ ਭਰਾ ਨੇ ਘਰੇ ਰੱਖਣ ਵਾਸਤੇ ਉਹ ਚਾਦਰ ਵੀ ਨਾਲ ਲਿਜਾਣੀ ਹੈ ਤੇ ਉਹ ਵੀ ਬਾਈ ਕਹਿੰਦਾ ਆਪਾਂ ਦੇ ਦਾਂਗੇ ਯਾਰ। ਤੇ ਓਕੇ ਭਰਾ, ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।